ਬਾਈ ਜਨਵਰੀ ਨੂੰ Ayodhya ਪਹੁੰਚਣ ਵਾਸਤੇ VIP Pass ਲੈਣ ਦੀ ਹੋੜ ਮਚੀ ਹੋਈ ਹੈ। Whatsapp ਦੇ ਉੱਤੇ ਸੰਦੇਸ਼ ਆ ਰਹੇ ਨੇ ਕਿ ਜੇਕਰ ਤੁਸੀਂ VIP Pass ਲੈਣਾ ਤਾਂ ਕਿਸ ਤਰ੍ਹਾਂ ਲੈਣਾ ਹੈ, ਤੇ ਪ੍ਰਸ਼ਾਦ ਦੇ ਵੀ ਆ ਰਹੇ ਨੇ ਕਿ ਆਨਲਾਈਨ ਤੁਸੀਂ ਪ੍ਰਸ਼ਾਦ ਵੀ ਲੈ ਸਕਦੇ ਹੋ।
ਤੁਹਾਡੇ ਕੋਲ ਮੈਸੇਜ ਆਏਗਾ, ਤੁਹਾਡੇ ਕੋਲ ਤੁਹਾਨੂੰ ਮੁਫਤ ਪਾਸ ਮਿਲ ਰਿਹਾ ਜੀ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਜਾਣ ਵਾਸਤੇ, ਆ ਜਾਓ।
ਹੂੰ
ਤੁਸੀਂ ਇੱਕ ਇੱਕ ਲਿੰਕ ਨੂੰ ਕਲਿੱਕ ਕਰੋ, ਜਦੋਂ ਤੁਸੀਂ ਕਲਿੱਕ ਕਰੋਗੇ, ਖੋਲੋਗੇ, ਤੁਹਾਡੇ ਅਕਾਊਂਟ ਦੇ ਪੈਸੇ ਖਾਲੀ ਹੋ ਜਾਣਗੇ।
ਹੂੰ
ਠੱਗੀਆਂ ਵੀ ਮਾਰਨ ਲੱਗ ਪਿਆ, ਪ੍ਰਸ਼ਾਦਾਂ ਦੇ ਨਾਂ ਤੇ ਠੱਗੀਆਂ, ਆ VIP Pass ਦੇ ਨਾਂ ਠੱਗੀ, ਵੱਡੀਆਂ ਠੱਗੀਆਂ ਵੱਜ ਰਹੀਆਂ ਨੇ। ਬਚ ਕੇ ਰਹੋ, ਕਿਤੇ ਉਹਨੂੰ ਕਲਿੱਕ ਨਾ ਕਰ ਦਿਓ। ਤੁਹਾਨੂੰ ਕੋਈ ਜ਼ਰੂਰੀ, ਤੁਸੀਂ ਕੋਈ ਬਹੁਤ ਪਿਆਰਾ ਨਹੀਂ ਮੋਦੀ ਜੀ ਨੂੰ, ਤੁਹਾਨੂੰ ਉਹ ਭੇਜ ਰਿਹਾ VIP Pass.
ਹੂੰ ਹੂੰ ਬਾਈ ਜਨਵਰੀ ਨੂੰ Ayodhya ਪਹੁੰਚਣ ਵਾਸਤੇ VIP Pass ਲੈਣ ਦੀ ਹੋੜ ਮਚੀ ਹੋਈ ਹੈ। Whatsapp ਦੇ ਉੱਤੇ ਸੰਦੇਸ਼ ਆ ਰਹੇ ਨੇ ਕਿ ਜੇਕਰ ਤੁਸੀਂ VIP Pass ਲੈਣਾ ਤਾਂ ਕਿਸ ਤਰ੍ਹਾਂ ਲੈਣਾ ਹੈ, ਤੇ ਪ੍ਰਸ਼ਾਦ ਦੇ ਵੀ ਆ ਰਹੇ ਨੇ ਕਿ ਆਨਲਾਈਨ ਤੁਸੀਂ ਪ੍ਰਸ਼ਾਦ ਵੀ ਲੈ ਸਕਦੇ ਹੋ।
ਨਾ ਨਾ ਕਰਿਓ ਜੀ, ਨਾ ਕਰਿਓ। ਇਹ ਜਿਹੜੀ Whatsapp ਤੁਹਾਨੂੰ ਮੈਸੇਜ ਆ ਸਕਦਾ ਧਰਮਿੰਦਰ ਜੀ, ਕਿਸੇ ਨੂੰ ਵੀ ਆ ਸਕਦਾ, ਆਪਣੇ ਸਰੋਤੇ ਨੂੰ ਆ ਸਕਦਾ, ਸੁਣ ਲਓ ਧਿਆਨ ਨਾਲ।
ਹੂੰ
ਕੋਈ Whatsapp ਤੇ ਆਏ ਹੋਏ ਮੈਸੇਜ ਨੂੰ ਕਲਿੱਕ ਨਾ ਕਰਿਓ। ਕੁਝ ਉਦਾਹਰਨਾਂ ਐਸੀਆਂ ਆ ਛਪ ਗਈਆਂ ਮੀਡੀਆ ਦੇ ਵਿੱਚ ਕਿ ਕੁਝ ਬੰਦੇ ਨੇ ਕਲਿੱਕ ਕਰ ਲਿਆ ਮੁਫਤ ਪਾਸ, ਤੁਹਾਨੂੰ ਤੁਹਾਡੇ ਕੋਲ ਮੈਸੇਜ ਆਏਗਾ, ਤੁਹਾਡੇ ਕੋਲ ਤੁਹਾਨੂੰ ਮੁਫਤ ਪਾਸ ਮਿਲ ਰਿਹਾ ਜੀ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਜਾਣ ਵਾਸਤੇ, ਆ ਜਾਓ।
ਹੂੰ
ਤੁਸੀਂ ਇੱਕ ਇੱਕ ਲਿੰਕ ਨੂੰ ਕਲਿੱਕ ਕਰੋ, ਜਦੋਂ ਤੁਸੀਂ ਕਲਿੱਕ ਕਰੋਗੇ, ਖੋਲੋਗੇ, ਤੁਹਾਡੇ ਅਕਾਊਂਟ ਦੇ ਪੈਸੇ ਖਾਲੀ ਹੋ ਜਾਣਗੇ।
ਹੂੰ
ਇੰਨਾ ਖਤਰਾ ਚੱਲ ਰਿਹਾ। ਇਹ ਨਾਲ ਦੀ ਨਾਲ ਰਾਮ ਜੀ ਦੇ ਨਾਲ ਦੀ ਨਾਲ ਲੱਗ ਠੱਗ ਵੀ ਸਰਗਰਮ ਹੋ ਗਏ ਆ, ਠੱਗੀਆਂ ਵੀ ਮਾਰਨ ਲੱਗ ਪਿਆ, ਪ੍ਰਸ਼ਾਦਾਂ ਦੇ ਨਾਂ ਤੇ ਠੱਗੀਆਂ, ਆ VIP Pass ਦੇ ਨਾਲ ਠੱਗੀ, ਵੱਡੀਆਂ ਠੱਗੀਆਂ ਵੱਜ ਰਹੀਆਂ ਨੇ।
ਹੂੰ
ਬਚ ਕੇ ਰਹੋ, ਕਿਤੇ ਉਹਨੂੰ ਕਲਿੱਕ ਨਾ ਕਰ ਦਿਓ। ਤੁਹਾਨੂੰ ਕੋਈ ਜ਼ਰੂਰੀ, ਤੁਸੀਂ ਕੋਈ ਬਹੁਤ ਪਿਆਰਾ ਨਹੀਂ ਮੋਦੀ ਜੀ ਨੂੰ, ਤੁਹਾਨੂੰ ਉਹ ਭੇਜ ਰਿਹਾ VIP Pass.
ਹੂੰ ਹੂੰ ਹੂੰ
ਇਹ ਕੋਈ ਐਡੀ ਗੱਲ ਨਹੀਂ। VIP Pass ਤਾਂ ਉਹਨਾਂ ਨੇ ਭੇਜਿਆ ਨਹੀਂਗਾ ਅਜੇ ਤੱਕ। ਜਿਹੜਾ ਇਹ ਹੈਗਾ ਆਪਣਾ ਕੀ ਆਖੀਦਾ ਇਹਨੂੰ, ਸਾਡੇ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਉਹਨੂੰ ਨਹੀਂ ਭੇਜਿਆ ਅਜੇ ਤੱਕ ਪਾਸ।
ਹੂੰ
ਤਾਂ ਵੀਆਈਪੀ ਨੂੰ ਉਹਨੂੰ ਨਹੀਂ ਭੇਜਿਆ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਆ ਉੱਥੇ ਦਾ, ਦਿੱਲੀ ਦਾ।
ਹੂੰ ਬਿਲਕੁਲ।
ਤੁਸੀਂ ਕੋਈ ਖਾਸ ਨਹੀਂ ਬਣ ਗਏ, ਤੁਹਾਡੀ Whatsapp ਤੇ VIP Pass ਦਾ ਲਿੰਕ ਆ ਰਿਹਾ, ਐਵੇਂ ਨਾ ਕਿਤੇ ਫਸ ਜਿਓ, ਤੁਹਾਡਾ ਅਕਾਊਂਟ ਖਾਲੀ ਹੋ ਜਾਏਗਾ, ਤੁਹਾਡੇ ਖਾਤੇ ਖਾਲੀ ਹੋ ਜਾਣਗੇ ਜੀ।
ਹੂੰ ਬਿਲਕੁਲ ਜੀ, ਬਚਣ ਦੀ ਲੋੜ ਹੈ। ਲਗਾਤਾਰ ਆ ਵੀ ਰਹੇ ਨੇ ਮੈਸੇਜ ਵੀ ਆ ਰਹੇ ਨੇ, ਕਮੈਂਟ ਵੀ ਆ ਰਹੇ ਨੇ, ਸਾਡੇ ਤੱਕ ਵੀ ਦਰਸ਼ਕਾਂ ਨੇ ਪਹੁੰਚਾਏ ਨੇ ਕਿ ਆਹ ਸਾਨੂੰ ਸਕਰੀਨਸ਼ਾਟ ਆਏ ਹੋਏ ਨੇ, ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਦ ਦੇ ਡੱਬੇ ਤੱਕ ਦਿਖਾ ਦਿੱਤੇ ਗਏ ਵੀ ਤੁਹਾਨੂੰ ਪੂਰਾ ਵੀਆਈਪੀ ਟ੍ਰੀਟਮੈਂਟ ਮਿਲੂਗਾ, ਪ੍ਰਸ਼ਾਦ ਦੇ ਡੱਬੇ ਤੁਸੀਂ ਘਰ ਬੈਠੇ ਹੀ ਮੰਗਵਾ ਸਕਦੇ ਹੋ। ਸੋ ਇਹਦੇ ਤੋਂ ਬਚਣ ਦੀ ਲੋੜ ਹੈ, ਕਿਉਂਕਿ ਜਦੋਂ ਕੋਈ ਸਹੀ ਕੰਮ ਹੁੰਦਾ ਤਾਂ ਉਹਦੇ ਵਿੱਚ ਗਲਤ ਅਨਸਰ ਵੀ ਆਪਣੇ ਹੱਥ ਧੋਣ ਵਾਸਤੇ ਆ ਜਾਂਦੇ ਨੇ ਵੀ ਅਸੀਂ ਵੀ ਥੋੜ੍ਹਾ ਜਿਹਾ ਕਮਾਈ ਦਾ ਜ਼ਰੀਆ ਬਣਾ ਲਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।